ਬੀਤੇ ਦਿਨੀ ਲੁਧਿਆਣਾ ਦੇ ਰਾਏਪੁਰ ਵਿੱਚ ਅਮਰੀਕੀ ਨਾਗਰਿਕ ਰੁਪਿੰਦਰ ਕੌਰ ਪੰਧੇਰ ਦਾ ਕਤਲ ਹੋਇਆ ਸੀ, ਜਿਸ ਦੀ ਉਮਰ ਲਗਭਗ ਬਹੱਤਰ ਸਾਲ ਸੀ। ਇੰਗਲੈਂਡ ਦੇ ਰਹਿਣ ਵਾਲੇ ਚਰਨਜੀਤ ਗਰੇਵਾਲ ਤੇ ਵਿਆਹ ਦਾ ਝਾਂਸਾ ਦੇਣ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਲੱਗੇ ਨੇ, ਪਰ ਹੁਣ ਤੱਕ ਰੁਪਿੰਦਰ ਦੀ ਡੈੱਡ ਬਾਡੀ ਨਹੀਂ ਮਿਲੀ। ਅਮਰੀਕੀ ਸਫਾਰਤਖਾਨੇ ਦੇ ਦਖਲ ਤੋਂ ਬਾਅਦ ਪੰਜਾਬ ਪੁਲਿਸ ਹਰਕਤ ਵਿੱਚ ਆਈ ਹੈ ਤੇ ਹੁਣ ਦੋਸ਼ੀ ਸੁਖਜੀਤ ਨੂੰ ਕਾਬੂ ਕਰ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਰੁਪਿੰਦਰ ਕੌਰ ਪੰਧੇਰ, ਜਿਹੜੀ ਕਿ ਤਲਾਕਸ਼ੁਦਾ ਸੀ, ਉਸ ਦੀ ਕੋਈ ਵੀ ਔਲਾਦ ਨਹੀਂ ਸੀ। ਉਹ ਸ਼ਾਦੀ ਡਾਟ ਕਾਮ ਸਦਕਾ ਅਠਾਹਠ ਕੁ ਸਾਲਾ ਇੰਗਲੈਂਡ ਦੇ ਰਹਿਣ ਵਾਲੇ ਮੂਲ ਪੰਜਾਬੀ ਚਰਨਜੀਤ ਗਰੇਵਾਲ ਦੇ ਸੰਪਰਕ ਵਿੱਚ ਆਈ। ਦੋਨਾਂ ਵਿਚਕਾਰ ਗੱਲਬਾਤ ਅਤੇ ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਰੁਪਿੰਦਰ ਨੇ ਜ਼ਿੰਦਗੀ ਦਾ ਨਵਾਂ ਸਫ਼ਰ ਸ਼ੁਰੂ ਕਰਨ ਦੀ ਸੋਚੀ। ਇਸ ਦੌਰਾਨ ਮ੍ਰਿਤਕ ਰੁਪਿੰਦਰ ਕੌਰ ਪੰਧੇਰ ਦੀ ਵੱਡੀ ਭੈਣ ਨੂੰ ਇੱਕ ਮੁਲਾਕਾਤ ਦੌਰਾਨ ਕੁਝ ਸ਼ੱਕੀ ਗਤੀਵਿਧੀਆਂ ਜਾਪੀਆਂ। ਉਸ ਨੇ ਆਪਣੀ ਭੈਣ ਰੁਪਿੰਦਰ ਨੂੰ ਅਗਾਹ ਵੀ ਕੀਤਾ ਕਿ ਇਹ ਵਿਅਕਤੀ ਸਹੀ ਨਹੀਂ ਹੈ, ਪਰ ਰੁਪਿੰਦਰ ਚਰਨਜੀਤ ਦੇ ਝਾਂਸੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫਸ ਚੁੱਕੀ ਸੀ। ਚਰਨਜੀਤ ਨੇ ਰੁਪਿੰਦਰ ਨੂੰ ਧੱਕੇ ਨਾਲ ਦੋ ਵਾਰ ਇੰਡੀਆ ਵੀ ਭੇਜਿਆ। ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਰਹਿਣ ਵਾਲੇ ਸੁਖਜੀਤ ਅਤੇ ਮਨਵੀਰ ਚਰਨਜੀਤ ਦੇ ਬੇਹੱਦ ਨੇੜੇ ਸਨ। ਰੁਪਿੰਦਰ ਇੰਡੀਆ ਆ ਕੇ ਇਹਨਾਂ ਦੇ ਕੋਲ ਰਹੀ। ਇਹਨਾਂ ਦੇ ਖਾਤਿਆਂ ਵਿੱਚ ਵੱਡੀ ਰਕਮ ਵੀ ਟ੍ਰਾਂਸਫਰ ਕੀਤੀ ਗਈ, ਪਰ ਸਾਜ਼ਿਸ਼ ਤਹਿਤ ਰੁਪਿੰਦਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਜਦੋਂ ਅਮਰੀਕੀ ਸਫਾਰਤਖਾਨੇ ਨੇ ਦਖਲ ਦਿੱਤਾ ਤਾਂ ਪੰਜਾਬ ਪੁਲਿਸ ਵੱਲੋਂ ਦੋਸ਼ੀ ਸੁਖਜੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੇ ਖੁਦ ਕਬੂਲਿਆ ਕਿ ਚਰਨਜੀਤ ਗਰੇਵਾਲ ਨੇ ਰੁਪਿੰਦਰ ਦਾ ਕਤਲ ਕਰਨ ਬਦਲੇ ਉਸ ਨੂੰ ਪੰਜਾਹ ਲੱਖ ਰੁਪਏ ਦਿੱਤੇ ਨੇ, ਪਰ ਅਜੇ ਤੱਕ ਇਸ ਕੇਸ ਵਿੱਚ ਢੰਗ ਦੇ ਨਾਲ ਕਾਰਵਾਈ ਨਹੀਂ ਹੋ ਰਹੀ। ਅਮਰੀਕਾ ਵਸਦੀ ਰੁਪਿੰਦਰ ਦੀ ਵੱਡੀ ਭੈਣ ਦਾ ਆਖਣਾ ਹੈ ਕਿ ਜੇਕਰ ਪੰਜਾਬ ਪੁਲਿਸ ਨੇ ਸੱਚ ਨੂੰ ਸਾਹਮਣੇ ਨਹੀਂ ਲਿਆਂਦਾ ਤਾਂ ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਤੱਕ ਵੀ ਪਹੁੰਚ ਕਰਨਗੇ ਤੇ ਇੱਧਰ ਅਦਾਲਤ ਦਾ ਰੁਖ ਵੀ ਕਰਨਗੇ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕੀ ਰੁਪਿੰਦਰ ਦੀ ਡੈੱਡ ਬਾਡੀ ਮਿਲਦੀ ਹੈ ਜਾਂ ਨਹੀਂ, ਇਹ ਸਭ ਕੁਝ ਦੇਖਣਾ ਅਹਿਮ ਰਹੇਗਾ।